ਕੁਝ ਲੋਕਾਂ ਵੱਲੋਂ ਇਹ ਸ਼ੱਕ ਕੀਤਾ ਜਾਂਦਾ ਵੀ ਸਾਹਿਬਜ਼ਾਦਿਆਂ ਨੇ ਕੋਈ ਸ਼ਕਤੀ ਨਹੀਂ ਦਿਖਾਈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਪੂਤ ਸਨ ਤੇ ਉਹਨਾਂ ਨੇ ਸ਼ਕਤੀ ਕਿਉਂ ਨਹੀਂ ਕੋਈ ਦਿਖਾਈ? ਇਹ ਸ਼ੱਕ ਵੀ ਉਹਨਾਂ ਦਾ ਬਿਲਕੁਲ ਠੀਕ ਵਾ, ਕਿਉਂਕਿ ਜਿਹੜਾ ਗੁਰੂ ਹੁੰਦਾ ਹੈ ਉਹਦੇ ਕੋਈ ਸ਼ਕਤੀ ਵੀ ਹੁੰਦੀ ਆ ਤੇ ਗੁਰੂ ਸੂਰਮਾ ਵੀ ਹੁੰਦਾ ਹੈ। ਜਿਹੜਾ ਭਗਤ ਹੁੰਦਾ ਉਹ ਕਰਾਮਾਤ ਦਿਖਾਉਂਦਾ ਤੇ ਜਿਹੜਾ ਸੂਰਮਾ ਹੁੰਦਾ ਉਹ ਕੁਰਬਾਨੀ ਕਰਦਾ ਹੈ। ਹੁਣ ਜਿੱਦਾਂ ਭਗਤ ਕਬੀਰ ਨੂੰ ਗੰਗਾ 'ਚ ਡੋਬਣ ਲੱਗੇ ਤੇ ਉਹਨੇ ਸ਼ਕਤੀ ਵਿਖਾਈ ਤੇ ਗੰਗਾ 'ਚ ਡੁੱਬਿਆ ਹੀ ਨਹੀਂ ਉਹ। ਉਹਦੇ ਇਹ ਕਰਨ ਦੇ ਨਾਲ ਉਹਨੇ ਕੁਰਬਾਨੀ ਨਹੀਂ ਕੀਤੀ, ਉਹਨੇ ਆਪਣਾ ਬਚਾਅ ਕੀਤਾ ਭਗਤ ਕਬੀਰ ਜੀ ਨੇ, ਤੇ ਉਹਦੇ ਬਚਾਅ ਨਾਲ ਉਹ ਹੀ ਬਚਿਆ, ਸਮਾਜ ਨੂੰ ਕੋਈ ਦੇਣ ਨਹੀਂ ਉਸ ਚੀਜ਼ ਦੀ। ਮੈਂ ਕੋਈ ਮਾੜਾ ਨਹੀਂ ਕਹਿ ਰਿਹਾ ਕਿ ਕਬੀਰ ਸਾਹਿਬ ਨੂੰ ਗੰਗਾ 'ਚ ਡੁੱਬਣ ਲੱਗੇ ਤੇ ਉਹਨੇ ਸ਼ਕਤੀ ਵਿਖਾਈ ਤੋਂ ਡੁੱਬਿਆ ਨਹੀਂ, ਬਚ ਗਏ। ਇਸ ਬਚਾਅ ਨਾਲ ਕੋਈ ਸਮਾਜ ਨੂੰ ਕੋਈ ਦੇਣ ਨਹੀਂ ਹੈ। ਭਗਤ ਨਾਮਦੇਵ ਜੀ ਧੌਣ ਵੱਢਣ ਲੱਗੇ ਤੇ ਰੱਬ ਨੇ ਬਚਾ ਲਿਆ ਤੇ ਧੌਣ ਬਚ ਗਈ, ਤੇ ਉਹਦੀ ਬਚੀ ਹੋਈ ਧੌਣ ਦੀ ਕੋਈ ਦੁਨੀਆ ਨੂੰ ਦੇਣ ਨਹੀਂ, ਕੋਈ ਸਮਾਜ ਨੂੰ, ਧਰਮ ਨੂੰ ਕੋਈ ਦੇਣ ਨਹੀਂ ਹੈ ਉਹਦੀ ਧੌਣ ਬਚੀ ਦਾ। ਇਸੇ ਸਰਹੰਦ ਦੇ ਅੰਦਰ ਭਗਤ ਸੱਧਨਾ ਨੂੰ ਨੀਹਾਂ 'ਚ ਚਿਣਨ ਦਾ ਤੇ ਉਹਨੇ ਮਿਹਣਾ ਮਾਰਿਆ ਰੱਬ ਨੂੰ, ਇਹ ਰੱਬਾ ਤੇਰੇ ਹੁੰਦਿਆਂ ਅਸੀਂ ਇੱਦਾਂ ਹੀ ਮਰ ਜਾਵਾਂਗੇ, ਨੀਹਾਂ 'ਚ ਖਲੋ ਕੇ ਮਰ ਜਾਵਾਂਗੇ। ਤੇ ਕਹਿੰਦੇ ਜਦੋਂ ਨੀਹਾਂ ਆ ਗਈਆਂ ਨਾ ਮੋਢਿਆਂ ਤੱਕ ਤੇ ਉਹ ਕੰਧਾਂ ਡਿੱਗ ਪਈਆਂ, ਤਾੜ ਤਾੜ ਕੰਧਾਂ ਡਿੱਗੀਆਂ। ਜਦੋਂ ਸੱਧਨੇ ਨੇ ਰੱਬ ਨੂੰ ਮਿਹਣਾ ਮਾਰਿਆ, ਪੜ੍ਹਦੇ ਹੁੰਦੇ ਤਾਰਨਾ, ਤੇ ਉਹ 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 ਕੰਧਾਂ ਡਿੱਗਣ ਨਾਲ ਭਗਤ ਸੱਧਨਾ ਤੇ ਬਚ ਗਿਆ, ਪਰ ਉਸ ਉਸ ਬਚਾਓ ਦੀ ਕੋਈ ਸਮਾਜ ਨੂੰ, ਕੋਈ ਧਰਮ ਨੂੰ ਕੋਈ ਦੇਣ ਨਹੀਂ ਹੈ। ਗੱਲ ਇਹ ਹੈ, ਭਗਤ ਪ੍ਰਹਲਾਦ ਜੀ ਅੱਠ ਦਿਨ ਅੱਗ 'ਚ ਬੈਠੇ ਰਹੇ ਤੇ ਬਚ ਗਏ, ਸੜੇ ਨਹੀਂ, ਬਚਾਅ ਹੋ ਗਿਆ। ਪਰ ਉਸ ਬਚਾਅ ਦੀ ਕੋਈ ਸਮਾਜ ਨੂੰ ਕੋਈ ਦੇਣ ਨਹੀਂ ਹੈ, ਧਰਮ ਨੂੰ ਕੋਈ ਦੇਣ ਨਹੀਂ ਹੈ। ਤੇ ਇਹ ਜਦੋਂ ਕੋਈ ਸੂਰਮਾ ਕੁਰਬਾਨੀ ਕਰਦਾ ਹੈ, ਕਿਉਂਕਿ ਗੁਰੂ ਦੇ ਕੋਲ ਸੂਰਮਤਾਈ ਵੀ ਆ, ਗੁਰੂ ਗੋਬਿੰਦ ਸਿੰਘ ਸਰਬ ਕਲਾ ਸਮਰੱਥ ਨੇ, ਉਹ ਸੂਰਮੇ ਵੀ ਨੇ ਤੇ ਉਹ ਕਰਾਮਾਤੀ ਵੀ ਨੇ। ਜਿੱਥੇ ਉਹਨਾਂ ਨੂੰ ਸੂਰਮਤਾ ਦਿਖਾਉਣੀ ਪਈ ਚਮਕੌਰ ਦੇ ਅੰਦਰ, ਉਹਨਾਂ ਨੇ ਤੀਰਾਂ ਦੀ ਝੜੀ ਲਾ ਦਿੱਤੀ। ਜਿੱਥੇ ਉਹਨਾਂ ਨੇ ਕਲਮ ਫੜੀ, ਉੱਥੇ ਫਿਰ ਗ੍ਰੰਥ ਸਾਹਿਬ ਦੀ ਰਚਨਾ ਹੋ ਗਈ। ਜਿੱਥੇ ਕਰਾਮਾਤ ਦੀ ਗੱਲ ਆਈ, ਉੱਥੇ ਆਖੇ ਇਹਨਾਂ ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ ਗਈਆਂ।
ਇਹ ਗੁਰੂ ਗੁਰੂ ਨੇ ਕੀ ਕਰਨਾ ਹੈ, ਕਦੋਂ ਕਰਨਾ ਹੈ? ਬਾਣੀ ਕਹਿੰਦੀ, ਸਤਿਗੁਰ ਕੀ ਮਹਿਮਾ ਸਤਿਗੁਰ ਜਾਣੇ, ਜੋ ਕਿਛ ਕਰੇ ਸੋ ਆਪਣ ਭਾਣੇ। ਗੁਰੂ ਸਾਹਿਬ ਉੱਤੇ, ਰੱਬ ਉੱਤੇ ਬੰਦਿਆਂ ਦੇ ਫਤਵੇ ਨਹੀਂ ਲਾਗੂ ਹੁੰਦੇ ਵੀ ਇਹਨੇ ਕਰਾਮਾਤ ਕਿਉਂ ਦਿਖਾਤੀ, ਇਹਨੇ ਕਰਾਮਾਤ ਨਹੀਂ ਦਿਖਾਈ। ਇਹ ਬੰਦਿਆਂ ਦੇ ਫਤਵੇ ਪੈਗੰਬਰਾਂ ਉੱਤੇ ਲਾਗੂ ਨਹੀਂ ਹੁੰਦੇ। ਆਪਣ ਭਾਵਨ ਕਰ, ਮੰਤਰ ਨਾ ਦੂਸਰੋ ਧਰ। ਤੇ ਜਿਹੜੇ ਲੋਕ ਇਹ ਸ਼ੱਕ ਕਰਦੇ ਨੇ ਕਿ ਉੱਥੇ ਸ਼ਕਤੀ ਕਿਉਂ ਨਹੀਂ ਵਿਖਾਈ ਗਈ ਮਾਤਾ ਗੁਜਰ ਕੌਰ ਜੀ ਵੱਲੋਂ, ਸਾਹਿਬਜ਼ਾਦਿਆਂ ਵੱਲੋਂ, ਤੇ ਪਰ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਕਰਾਮਾਤ ਉੱਥੇ ਛੋਟੇ ਸਾਹਿਬਜ਼ਾਦਿਆਂ ਨੇ ਹੀ ਦਿਖਾਈ ਹੈ। ਦੁਨੀਆ ਦੀ ਸਭ ਤੋਂ ਵੱਡੀ ਕਰਾਮਾਤ ਸਰਹੰਦ ਵਿੱਚ ਹੀ ਮਾਤਾ ਗੁਜਰੀ ਤੇ ਉਹਨਾਂ ਦੇ ਪੋਤਰਿਆਂ ਨੇ ਦਿਖਾਈ ਹੈ। ਉਹ ਕੋਈ ਲਿਖਦਾ ਹੈ, ਕਹਿੰਦਾ ਆਰਜੂ ਲਗ ਸ਼ਕਤ ਘਨੇਰੀ। ਉਮਰ ਉਹਨਾਂ ਦੀ ਸੱਤ ਸਾਲ ਤੇ ਨੌ ਸਾਲ ਸੀ, ਪਰ ਸ਼ਕਤੀ ਬੜੀ ਸੀ ਉਹਨਾਂ ਦੇ ਕੋਲ। ਤੁਸੀਂ ਆਖੋ ਸ਼ਕਤੀ ਦਿਖਾਈ ਕਿਉਂ ਨਹੀਂ? ਨਹੀਂ, ਸ਼ਕਤੀ ਤਾਂ ਦਿਖਾਈ ਆ। ਜੇ ਉਹ ਆਪਣੇ ਆਪ ਨੂੰ ਬਚਾ ਲੈਂਦੇ ਤੇ ਸਮਾਜ ਨੂੰ ਥੋੜ੍ਹਾ ਕੋਈ ਦੇਣ ਹੋਣੀ ਸੀ। ਉਹ ਕਹਿੰਦਾ ਆਰਜੂ ਲਗ ਸ਼ਕਤ ਘਨੇਰੀ, ਉਮਰ ਛੋਟੀ ਆ, ਸ਼ਕਤੀ ਬੜੀ ਉਹਨਾਂ ਦੇ ਕੋਲ ਆ। ਉਹ ਸ਼ਕਤੀ ਨਾਲ ਹੋਇਆ ਕੀ ਫਿਰ? ਉਹ ਕਹਿੰਦਾ ਹੋਈ ਸਰਹੰਦ ਮਿੱਟੀ ਢੇਰੀ। ਇਹ ਸਰਹੰਦ ਨੂੰ ਮਿੱਟੀ ਦੀ ਢੇਰੀ ਬਣਾਉਣ ਵਾਲੇ ਬਣਾਉਣ ਵਾਲੇ ਤੇਰਾਂ ਪੋਹ ਆ। ਨਾ ਸਬਤ ਧੁਜਾ ਹੈਦਰੀ ਫਿਰੇ। ਇਹ ਸੱਤ ਸੌ ਸਾਲ ਤੋਂ ਇਸ ਸਰਹੰਦ ਉੱਤੇ ਹੈਦਰੀ ਝੰਡਾ ਝੁਲਦਾ ਸੀ। ਸਬਤ ਧੁਜਾ ਸੱਤ ਪੀੜ੍ਹੀਆਂ ਤੋਂ, ਸੱਤ ਸੌ ਸਾਲ ਤੋਂ ਹੈਦਰੀ ਸਬਤ ਧੁਜਾ, ਧੁਜਾ ਕਹਿੰਦੇ ਨੇ ਝੰਡੇ ਨੂੰ, ਸਬਤ ਧੁਜਾ ਹੈਦਰੀ ਫਿਰੇ। ਹਰੇ ਲਾਲ ਹਰੇ ਰੰਗ ਦਾ ਝੰਡਾ ਸੱਤ ਸੌ ਸਾਲ ਤੋਂ ਇੱਥੇ ਸਰਹੰਦ ਤੇ ਝੁਲਦਾ ਸੀ। ਨਾ ਸਿੰਘ ਪੌੜ ਨੂੰ ਧੁਜਾ ਹਿਰੇ। ਸਿੰਘ ਪੌੜ ਕਹਿੰਦੇ ਨੇ ਵੱਡੇ ਵੱਡੇ ਦਰਵਾਜ਼ਿਆਂ ਨੂੰ, ਜਿਨ੍ਹਾਂ ਦੇ ਰਾਹੀਂ ਸਾਹਿਬਜ਼ਾਦਿਆਂ ਨੂੰ ਕੱਢਣ ਲੱਗੇ ਸੀ, ਜਿੱਦਾਂ ਦਰਬਾਰ ਸਾਹਿਬ ਦਾ ਦਰਸ਼ਨੀ ਡਿਉਢੀ ਦਾ ਦਰਵਾਜ਼ਾ ਹੈ, ਉਹਨੂੰ ਸਿੰਘ ਪੌੜ ਬੋਲਿਆ ਜਾਂਦਾ ਹੈ, ਵੱਡਾ ਦਰਵਾਜ਼ਾ। ਉਹ ਕਹਿੰਦਾ ਨਾ ਸਿੰਘ ਪੌੜ ਨਾ ਧੁਜਾ ਹਿਰੇ। ਉਹ ਕਿੱਥੇ ਆ ਦਰਵਾਜ਼ੇ? ਉਹ ਧੁਜਾ ਕਿੱਥੇ ਆ? ਝੰਡੇ ਕਿੱਥੇ ਆ? ਇਹ ਤੇਰਾਂ ਪੌ ਦੀ ਵੱਡੀ ਕਰਾਮਾਤ ਆ ਕਿ ਸੱਤ ਸੌ ਸਾਲ ਦਾ ਮੁਗਲੀਆ ਰਾਜ ਮਿੱਟੀ ਵਿੱਚ ਮਿਲ ਗਿਆ। ਇਹ ਤੋਂ ਵੱਡੀ ਸ਼ਕਤੀ ਸਾਹਿਬਜ਼ਾਦਿਆਂ ਨੇ ਹੋਰ ਕੀ ਵਿਖਾਉਣੀ? ਇਹ ਤੋਂ ਵੱਡੀ ਕਰਾਮਾਤ। ਮੈਂ ਉੱਦਣ ਵੀ ਕਿਹਾ ਸੀ ਕਿ ਦੁਨੀਆ ਤੇ ਸਾਡੀ ਮੁਕਾਮ 'ਚ ਬੜੇ ਬੜੇ ਮਹਾਂਪੁਰਖ ਆਏ ਨੇ ਜਿਨ੍ਹਾਂ ਨੇ ਸੰਗਤਾਂ ਨੂੰ ਨਾਮ ਜਪਾਇਆ ਹੈ, ਪਰ ਜਿਸ ਤਰੀਕੇ ਦੇ ਨਾਲ ਇੱਕ ਪੋਹ ਤੋਂ ਤੇਰਾਂ ਪੋਹ ਤੱਕ ਸੰਗਤਾਂ ਰੱਬੀ ਯਾਦ ਵਿੱਚ ਭਿੱਜ ਕੇ ਜਪਦੀਆਂ, ਇੱਦਾਂ ਨਹੀਂ ਕੋਈ ਜਪਾ ਸਕਿਆ ਧਰਤੀ ਉੱਤੇ ਨਾਮ।
ਤੇਰਾਂ ਪੋਹ ਨੂੰ ਦੁਨੀਆ ਐ ਪ੍ਰੇਮੀਆਂ ਦੇ ਨੇਤਰ ਭਿੱਜੇ ਹੁੰਦੇ ਆ ਜਦੋਂ ਗੁਰੂ ਕੀਆਂ ਬਾਤਾਂ ਸੁਣਦੇ। ਗੁਰੂ ਦੇ ਅੰਦਰ ਉਹਨਾਂ ਇਨ ਇਹਨਾਂ ਦਿਨਾਂ 'ਚ ਗੁਰੂ ਨੂੰ ਜਪਣ ਦਾ ਚਾਅ ਬੜਾ ਪੈਦਾ ਹੁੰਦਾ ਹੈ, ਆਪਣੇ ਆਪ ਗੁਰੂ ਚੇਤੇ ਆਉਂਦਾ ਹੈ। ਤੇ ਜਿਨ੍ਹਾਂ ਦਾ ਤੇਰਾਂ ਪੋਹ ਦਾ ਸਦਕਾ ਗੁਰੂ ਆਪਣੇ ਆਪ ਚੇਤੇ ਆਵੇ, ਅੱਜ ਵੀ ਤਿੰਨ ਸੌ ਸਾਲ ਬੀਤਣ ਦੇ ਬਾਅਦ ਵੀ ਗੁਰੂ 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 ਚੇਤੇ ਆਵੇ ਤੇਰਾਂ ਪੋਹ ਨੂੰ, ਇਹਦੋਂ ਵੱਡੀ ਕਰਾਮਾਤ ਕੀ ਹੋਣੀ? ਤਿੰਨ ਸੌ ਸਾਲ ਬੀਤਣ ਦੇ ਬਾਅਦ ਵੀ ਉਹਨਾਂ ਉਹਨਾਂ ਨੂੰ ਯਾਦ ਕਰ ਪਏ ਕਰਦੇ। ਤੇ ਜਦੋਂ ਉਹਨਾਂ ਨੇ ਤੇਰਾਂ ਪੋਹ ਨੂੰ ਸਾਕਾ ਵਰਤਾਇਆ ਸੀ ਤੇ ਉਦੋਂ ਵੱਡੀ ਕਰਾਮਾਤ ਹੋਈ ਸੀ, ਆਮ ਬੰਦੇ ਅੰਦਰ ਵੀ ਇਹ ਬੰਦੇ ਦਾ ਵੀ ਖੂਨ ਖੌਲ ਗਿਆ। ਆਂਹਦੇ ਨਾ, ਜਦੋਂ ਕਿਸੇ ਦੇ ਸਰੀਰ ਦਾ ਖੂਨ ਘਟ ਜਾਵੇ ਨਾ, ਫਿਰ ਦੂਸਰੇ ਸਰੀਰ ਵਿੱਚੋਂ ਖੂਨ ਕੱਢ ਕੇ ਪਾਉਣਾ ਪੈਂਦਾ। ਇਹ ਜਦੋਂ ਕੋਈ ਸੂਰਮਾ ਕੁਰਬਾਨੀ ਕਰਦਾ ਹੈ, ਭਗਤ ਕਰਾਮਾਤ ਦਿਖਾਉਂਦਾ ਹੈ, ਸੂਰਮਾ ਕੁਰਬਾਨੀ ਕਰਦਾ, ਤੇ ਜਿਹੜੀ ਭਗਤ ਦੀ ਕਰਾਮਾਤ ਨਾਲ ਗੱਲ ਬਣਦੀ, ਉਹ ਤੋਂ ਕਈ ਗੁਣਾ ਵੱਧ ਇੱਕ ਸੂਰਮੇ ਦੀ ਕੁਰਬਾਨੀ ਦੇਣ ਨਾਲ ਗੱਲ ਬਣਦੀ ਹੈ। ਕਹਿੰਦੇ ਕੌਮਾਂ ਜੀਂਦੀਆਂ ਨਾਲ ਕੁਰਬਾਨੀਆਂ ਦੇ, ਕੌਮਾਂ ਜੀਂਦੀਆਂ ਨਾਲ ਗਿਆਨੀਆਂ ਦੇ, ਕੌਮਾਂ ਕੌਮਾਂ ਜੀਂਦੀਆਂ ਨਾਲ ਫ ਫਲਸਫੇ ਧਿਆਨੀਆਂ ਦੇ। ਗਿਆਨੀ ਵੀ ਚਾਹੀਦੇ, ਧਿਆਨੀ ਵੀ ਚਾਹੀਦੇ, ਲਿਖਾਰੀ ਵੀ ਚਾਹੀਦੇ, ਕੁਰਬਾਨ ਹੋਣ ਵਾਲੇ ਵੀ ਚਾਹੀਦੇ। ਇਸ ਕਰਕੇ ਇਹ ਤੇਰਾਂ ਪੋਹ ਵੱਡੀ ਕਰਾਮਾਤ ਦਾ, ਜਿਹਦਾ ਸਦਕਾ ਇਸ ਇਹ ਸਾਡਾ ਧਰਮ ਬਚਿਆ। ਜੇ ਤੇਰਾਂ ਪੋਹ ਨਾ ਹੁੰਦਾ, ਇਹ ਦੇਸ਼ ਨਾ ਹੁੰਦਾ। ਜੇ ਦਸ਼ਮੇਸ਼ ਨਾ ਹੁੰਦਾ ਤੇ ਤੇਰਾਂ ਪੋਹ ਨਾ ਹੁੰਦਾ। ਜੇ ਤੇਰਾਂ ਪੋਹ ਨਾ ਹੁੰਦਾ ਤੇ ਇਹ ਦੇਸ਼ ਨਾ ਹੁੰਦਾ। ਜੇ ਤੇਰਾਂ ਪੋਹ ਨਾ ਹੁੰਦਾ ਤੇ ਹੋ ਸਕਦਾ ਸਾਡਾ ਦਰਬਾਰ ਸਾਹਿਬ ਨਾ ਹੁੰਦਾ। ਜੇ ਤੇਰਾਂ ਪੋਹ ਨਾ ਹੁੰਦਾ ਤੇ ਹੋ ਸਕਦਾ ਹਿੰਦੂਆਂ ਦਾ ਅਮਰਨਾਥ ਨਾ ਹੁੰਦਾ। ਜੇ ਜਗਨਨਾਥ, ਅਮਰਨਾਥ, ਦਰਬਾਰ ਸਾਹਿਬ, ਸਾਡਾ ਧਰਮ, ਸਾਡਾ ਸਮਾਜ ਬਚਿਆ ਹੈ ਤੇ ਕੀਨੋ ਵੱਡੋ ਕਲੂ ਮੈਂ ਸਾਕਾ, ਇਹ ਤੇਰਾਂ ਪੋਹ ਦਾ ਵੱਡਾ ਸਾਕਾ ਹੈ, ਜਿਹਨੇ ਇਸ ਮੁਗਲੀਆ ਰਾਜ ਨੂੰ ਮਿੱਟੀ ਮਲ ਵਿੱਚ ਮਿਲਾ ਦਿੱਤਾ ਤੇ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕਰ ਦਿੱਤੀ। ਇਸ ਕਰਕੇ ਇਹ ਇਹ ਨਾ ਸਮਝਣਾ ਇਹ ਕੋਈ ਸ਼ਕਤੀ ਨਹੀਂ ਹੈ। ਸ਼ਕਤੀ ਵਿਖਾ ਕੇ ਸਰੀਰ ਨੂੰ ਬਚਾ ਲੈਂਦੇ ਤੇ ਕੋਈ ਵੱਡੀ ਗੱਲ ਨਹੀਂ ਸੀ, ਤੇ ਸਰੀਰ ਨੂੰ ਖਤਮ ਕਰਕੇ ਉਹਨਾਂ ਨੇ ਆਪਣਿਆਂ ਨੂੰ ਜਿਹੜੀ ਵੱਡੀ ਕਰਾਮਾਤ ਵਰਤਾਈ ਆ, ਇਸ ਤੋਂ ਉੱਪਰ ਕੋਈ ਕਰਾਮਾਤ ਨਹੀਂ ਹੈ। ਇਸ ਕਰਕੇ ਇਹ ਆਮ ਹੀ ਸਾਡੇ ਮਨ ਵਿੱਚ ਵਹਿਮ ਆ ਵੀ ਸ਼ਕਤੀ ਨਹੀਂ, ਸ਼ਕਤੀ ਹੈ, ਅੱਜ ਵੀ ਵਰਤ ਰਹੀ ਹੈ। ਅੱਜ ਕਿੰਨੀਆਂ ਲੱਖਾਂ ਸੰਗਤਾਂ ਉੱਥੇ ਜਾ ਕੇ ਬੈਠ ਕੇ ਗੁਰੂ ਗੁਰੂ ਜਪਦੀਆਂ। ਜੇ ਤੇਰਾਂ ਪੋਹ ਨਾ ਹੁੰਦਾ ਤੇ ਅਸੀਂ ਸਰਹੰਦ ਜਾਣਾ ਸੀ? ਜੇ ਤੇਰਾਂ ਪੋਹ ਨਾ ਹੁੰਦਾ ਤੇ ਸਰਹੰਦ ਨੇ ਫਤਿਹਗੜ੍ਹ ਸਾਹਿਬ ਬਣਨਾ ਸੀ? ਜੇ ਤੇਰਾਂ ਪੋਹ ਨਾ ਹੁੰਦਾ ਤੇ ਸਿੱਖਾਂ ਦਾ ਇਹ ਬਾਰਾਂ ਮਹੀਨਿਆਂ ਬਾਅਦ ਕੁੰਭ ਦਾ ਮੇਲਾ ਕਿਹਨੇ ਮਨਾਉਣਾ ਸੀ? ਔਰ ਕਹਿੰਦੇ ਕਹਿੰਦੇ ਔਰੰਗਿਆ, ਅੱਜ ਤੇਰੀ ਕਬਰ ਉੱਤੇ ਇੱਕ ਬੰਦਾ ਨਹੀਂ ਉਹ ਲੱਭਦਾ, ਤੇ ਵੇਖ ਆਣ ਕੇ ਸਰਹੰਦ ਕਿੱਡਾ ਵੱਡਾ ਮੇਲਾ ਲੱਗਦਾ।
ਉਹ ਬੰਦਿਆ ਔਰੰਗਿਆ, ਅੱਜ ਤੇਰੀ ਕਬਰ ਨੂੰ ਮਿੱਟੀ ਘੱਟਾ ਕੱਜਦਾ, ਤੇ ਵੇਖ ਸਾਹਿਬਜ਼ਾਦਿਆਂ ਦਾ ਦਰਬਾਰ ਸੋਨੇ ਨਾਲ ਸੱਜਦਾ ਏ। ਉਹ ਬੰ ਉਹ ਔਰੰਗਿਆ, ਅੱਜ ਤੇਰੀ ਕਬਰ ਉੱਤੇ ਕਿਸੇ ਕੀੜੀ ਨੂੰ ਆਟਾ ਨਹੀਂ ਉਹ ਲੱਭਦਾ, ਤੇ ਵੇਖ ਆਣ ਕੇ ਸਰਹੰਦ ਕੀ ਕਿੰਨੇ ਲੰਗ ਕਿੰਨਾ ਲੰਗਰ ਸੱਜਦਾ। ਇਹ ਕਰਾਮਾਤ ਨਹੀਂ ਹੈ? ਉਹ ਔਰੰਗਿਆ, ਅੱਜ ਅੱਜ ਤੇਰੀ ਕਬਰ ਉੱਤੇ ਇੱਕ ਬੰਦਾ ਨਹੀਂ ਲੱਭਦਾ, ਤੇ ਵੀ ਸਭ ਤੋਂ ਵੱਡਾ ਮੇਲਾ ਸਰਹੰਦ, ਇਹ ਸਿੱਖਾਂ ਦਾ।